ਪਹੁੰਚੇ ਜੀ ਅਸੀਂ ਓਮ ਗਾਰਮੈਂਟਸ ਤੇ ਕਰਨ ਦੇ ਥੋੜੇ ਜਿਹੇ ਲੈਣੇ ਸੀਗੇ ਜੀ ਇੱਥੇ ਤੋਂ ਕੱਪੜੇ। ਕੱਪੜੇ ਛੱਪੜੇ ਤੁਸੀਂ ਕਹਿੰਦੇ ਹੋਣੇ ਆ ਵੀ ਬਸ ਕੱਪੜੇ ਹੀ ਨਹੀਂ ਮੁੱਕਦੇ। ਬਸ ਹੁਣ ਅਸੀਂ ਕਿਆ ਕਰੀਏ ਜੀ, ਕੱਪੜੇ ਲੈਣ ਦਾ ਸਾਡਾ ਮਨ ਹੀ ਨਹੀਂ ਭਰਦਾ ਵੀ ਬਸ ਨਹੀਂ ਹੁੰਦੀ। ਦੇਖ ਲਓ ਜੀ, ਠੀਕ ਹੈ, ਕਿੰਨੇ ਸੋਹਣੇ ਸੋਹਣੇ ਤਾਂ ਕੁੜਤੇ ਆ। ਰੇਂਜ ਨਹੀਂ ਬਣੀ?
ਨਹੀਂ, ਹਜੇ ਤਾਂ ਮੈਂ ਇਹਨੂੰ ਕਿਹਾ ਕੱਢ ਕੇ ਰੱਖੀ।
ਕੱਢ ਕੇ ਰੱਖ ਭਾਈ। ਚਲੋ ਚਲੋ ਅੰਦਰ।
ਆ ਕੌਣ ਆ ਗਿਆ ਵੀ?
ਇਹ ਕਿੰਨੀ ਸੋਹਣੀ ਲੱਗਦੀ ਆ ਕਦਾਈ ਮੇਰਾ ਬੂਚਕੂ ਬੂਚਕੂ।
ਬਸ
ਨਹੀਂ ਪਾ ਦਿੰਦੇ ਸਾਡੇ।
ਰੱਖ ਦੇ, ਰੱਖ ਰੱਖ।
ਰੱਖ ਦੇ ਵੀਰ। ਸੋ ਪਹੁੰਚ ਗਏ ਜੀ ਅਸੀਂ ਸ਼ਾਪ ਦੇ ਉੱਪਰ ਤੇ ਆ ਹੈਗੇ ਆ ਜੀ ਸ਼ੁਭਰੀਤ ਦੇ ਕੱਪੜੇ ਛੋਟੇ ਛੋਟੇ ਜਿਹੇ ਜਿਹੜੇ ਅਸੀਂ ਲੈਣੇ ਆ।
ਨਹੀਂ, ਸ਼ੁਭਰੀਤ ਨੂੰ ਕੁਛ ਨਹੀਂ ਲੈਣਾ, ਸ਼ੁਭਰੀਤ ਨੂੰ ਲੈਣੀਆਂ ਦੋ ਕੈਪਰੀਆਂ।
ਹਾਂ, ਠੀਕ ਆ ਜੀ।
ਹਾਂ,
ਹੈ ਕੈਪਰੀ
ਕੈਪਲੀ ਮੈਂ
ਤੇ ਕਰਨ ਵਾਸਤੇ ਵੀ ਦੋ ਲੈਣੀਆਂ ਕੈਪਰੀਆਂ।
ਇੱਕ
ਇਹ ਨਹੀਂ ਲੈਣਾ ਜੀ, ਇਹ ਨਹੀਂ ਲੈਣਾ, ਨੋ ਬੇਬੀ।
ਇੱਕ ਆ ਲੈ ਲਓ।
ਵੈਸੇ ਉਹ ਫੈਂਸੀ ਹੈ ਨਾ।
ਹਾਂ
ਸੋਹਣੀ ਆ। ਆ ਕਿੰਨਾ ਸੋਹਣਾ ਕਲਰ ਹੈ, ਪਰ ਹੁਣ ਆਪਾਂ ਕਿਸੇ ਪ੍ਰੋਗਰਾਮ ਨੂੰ ਲਵਾਂਗੇ, ਲੈ ਚੁੱਕੇ ਆ ਨਾ ਆਪਾਂ ਇਸ ਕਰਕੇ।
ਹਾਂ
ਆ ਦੇਖਿਓ, ਆ ਵੀ ਕਿੰਨਾ ਸੋਹਣਾ ਮਾਸੀ। ਹੁਣ ਸ਼ੁਭੂ ਬੜੀ ਹੋ ਗਈ ਨਾ, ਇੰਨੇ ਛੋਟੇ ਪਾ ਨਹੀਂ ਸਕਦੀ, ਆਪਣੇ ਕੋਈ
ਹੂੰ ਹੂੰ
ਹਾਂ ਜੀ, ਸਤਿ ਸ੍ਰੀ
ਛੋਟਾ ਬੱਚਾ ਵੀ ਨਹੀਂ ਹੈ।
ਉਹ ਕੈਪਰੀਆਂ ਦਿਖਾਇਓ ਗੁੜੀਆ ਦੇ ਨਾਪ ਦੀ,
ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਹੋ?
ਕਾਟਨ ਦੀਆਂ।
ਭਾਜੀ ਬਹੁਤ ਵਧੀਆ ਜੀ,
ਕਿਰਪਾ ਬਾਬਾ ਨਾਨਕ ਜੀ ਦੀ।
ਕਿਰਪਾ ਕਰੋ।
ਕਾਟਨ ਚ ਵੀ ਦਿਖਾ ਦਿਓ ਥੋੜੀ ਜਿਹੀ ਬੜੀ ਵਧੀਆ ਜਿਹੀ ਕੋਈ ਕੈਪਰੀ ਦਿਖਾ ਦਿਓ ਮੈਨੂੰ।
ਇਹ ਅਸੀਂ ਲਿਖ ਰਹੇ ਜੀ
ਕੈਪਰੀ ਲੈਣੀ ਆ ਮੈਂ। ਆਹ ਕਲਰ ਕੁਛ ਸੋਹਣਾ ਨਹੀਂ, ਆ ਵੀ ਨਹੀਂ ਸੋਹਣਾ।
ਅਗਲਾ ਪੀਣਾ।
ਆਹ ਦੇਖੋ, ਆਹ ਤਾਂ ਚੱਲ ਚੱਲ ਵੀ ਜਾਊਗਾ ਹਨਾ, ਹੋਰ ਕਲਰ ਦਊ ਕੋਈ। ਆਹ ਕਲਰ ਨਹੀਂ ਸੋਹਣੇ ਕਲਰ, ਫਿੱਕੇ ਫਿੱਕੇ ਤਾਂ।
ਸੋਹਣੇ ਸੋਹਣੇ ਕੱਪੜੇ।
ਆ ਇਹ ਮੇਰੀ ਹੈ, ਕਿਆ ਕਿਹਦੀ ਹੈ?
ਨਹੀਂ, ਇੰਨੀ ਕੁ ਤਾਂ ਹੈਗੀ ਆ।
ਕਿਹਦੀ ਹੈ?
ਆ ਲੈਣੀ ਨਹੀਂ ਤੈਨੂੰ, ਇਹ ਲੈਣੀ ਨਹੀਂ। ਮੈਨੂੰ ਪਤਾ ਲੱਗਣ ਲੱਗ ਗਿਆ ਇਹ ਵੀ ਕਲਰ ਨਹੀਂ। ਆਹ ਵਾਲਾ ਫਿੱਕੇ ਫਿੱਕੇ ਲਾਈਟ ਲਾਈਟ ਜਿਹੇ ਕਲਰ, ਬੜੇ ਡਾਰਕ ਡਾਰਕ ਜਿਹੇ ਦਿਖਾਓ ਮੈਨੂੰ, ਕਿਉਂਕਿ ਇਹ ਗੰਦੇ ਬਹੁਤ ਛੇਤੀ ਕਰਦੀ ਹੈ।
ਹੂੰ,
ਇਹ ਵੀ ਸੋਹਣਾ ਨਾ ਜੀ, ਇਹਦੇ ਵਿੱਚ ਹੈਗੀ। ਇਹ ਤਾਂ ਹੈਗਾ ਇਹਦੇ ਕੋਲ ਇਦਾਂ ਦੀ ਕੈਪਰੀ ਸੇਮ।
ਬਲੈਕ ਕਲਰ ਹੈ।
ਬੱਚਾ ਐਸੇ ਕੰਮ ਨਹੀਂ ਹੁੰਦਾ ਜਿਹੜਾ ਗੰਦੇ ਕਰ ਲਈਏ।
ਰੰਗ ਸੋਹਣਾ ਵੀ ਹੋਵੇ ਜਿਹਦੇ ਪਰ ਦਾਗ ਵੀ ਬਹੁਤ ਛੇਤੀ ਪੈਂਦਾ।
ਹੂੰ,
ਬੱਚੇ ਵੀ ਉਹੋ ਜਿਹੇ ਆ ਨਾ ਅੱਜ ਕੱਲ ਦੇ। ਆ ਦੇਖਿਓ
ਇਹ ਤਾਂ ਬਹੁਤ ਖਰਾਬ ਕੁੜੀ ਹੈ ਸਾਡੀ ਇਹ। ਇਹਦੇ ਕੰਨ ਪੱਟ ਦੋ। ਨਹੀਂ, ਇਹ ਨਹੀਂ ਤਾਰਨਾ ਹੈਗਾ ਪੁੱਤ, ਇਹ ਨਹੀਂ ਤਾਰੀ ਦੋ। ਰੱਖ ਦੇ, ਉਰੇ ਰੱਖ ਦੇ ਨੂੰ।
ਕਰਨ ਨਾ ਪੁੱਤ,
ਆਹ ਦੇਖ ਤੂੰ, ਆਹ ਦੇਖ।
ਸ਼ਾਰਟਸ ਨਹੀਂ ਮੈਂ ਦੇਖਣੀ ਆ, ਮੈਂ ਕੈਪਰੀਆਂ ਹੀ ਦੇਖਣੀਆਂ ਵੀਰੇ।
ਕੈਪਰੀਆਂ ਜੀਆਂ ਦਿਖਾਓ ਭਾਜੀ।
ਮੇਨ ਗੱਲ ਤਾਂ ਇਹੀ ਆ, ਮੈਂ ਤਾਂ ਕੈਪਰੀਆਂ ਹੀ ਚਾਹੀਦੀਆਂ ਨੇ,
ਆਉਂਦਾ ਨਹੀਂ ਹੈਗਾ ਉਹ।
ਉਹ ਕਰਨ ਇੱਧਰ ਆ ਜਾ, ਤੈਨੂੰ ਬੁਲਾਉਂਦੀ ਹੈ ਪੁੱਤ।
ਕਿਉਂਕਿ ਉੱਥੇ ਪਹਾੜ 'ਚ ਨਾ ਟੀ-ਸ਼ਰਟ ਨਾ ਕੈਪਰੀ ਪਾ ਕੇ ਜਿਵੇਂ ਮਰਜ਼ੀ ਨਿਆਣਾ ਫਿਰੀ ਜਾਵੇ।
ਹਾਂ ਮਾਸੀ, ਉਹ ਨਾ ਪਹਾੜ ਜੋਗੇ ਦੋ ਕੁ ਪੂਰੇ ਬਾਹਾਂ ਦੇ ਵੀ ਕੱਪੜੇ ਲੈ ਲਿਓ, ਸਵੇਰੇ ਠੰਡ ਹੁੰਦੀ ਆ।
ਪੂਰੀਆਂ ਬਾਹਾਂ ਦੀ ਇੱਕ ਟੀ-ਸ਼ਰਟ ਲੈਣੀ ਆ।
ਹਾਂ, ਉਹ ਲੈ ਲਿਓ ਜਾਂ ਨਾਲ।
ਇਹ ਕਹਿੰਦੀ ਮੈਨੂੰ ਤਾਰ ਦੇ, ਮੈਂ ਕਰਨ ਕੋਲੇ ਜਾਣਾ ਨਾ। ਉਹਨੇ ਟੋਪੀ ਨਹੀਂ ਲੈਣੀ ਹੈਗੀ, ਕੈਪ ਨਹੀਂ ਲੈਣੀ। ਨੋ, ਨਹੀਂ।
ਕੀ ਰੇਂਜ ਇਹਨਾਂ ਦੀ ਇੱਕ ਦੀ?
ਆਹ ਸੋਹਣੀਆਂ ਹਲੇ।
ਇਹ ਪਜਾਮੀਆਂ ਤਾਂ ਨਹੀਂ?
ਨਹੀਂ, ਕੈਪਰੀ
ਕੀ ਰੇਂਜ ਵਗੈਰਾ?
140 ਦੀ ਰੇਂਜ 'ਚ।
ਬਸ ਚੱਕ ਤੇ ਫੱਟੇ। ਕੋਈ ਐ ਨਾ ਕਹਦੀ ਵੀ ਘੱਟ ਚ ਦਿਖਾਉਂਦੇ ਨੇ ਤੈਨੂੰ। ਸਾਰੇ ਅਪ ਰੇਟ ਦੱਸਦੇ ਆ ਮੈਨੂੰ ਹਰੇਕ ਤੁਸੀਂ।
ਸਾਰੇ ਤੇ
ਉਹਨਾਂ ਨੂੰ ਵੀ ਪਤਾ ਲੈਣੀ ਤਾਂ ਅਸੀਂ ਆਪਣੀ ਮਰਜ਼ੀ ਨਾਲ ਹੀ ਆ।
ਨਹੀਂ ਐ ਨਿਆਣਾ ਕਲਰ ਉੱਠ ਗਈ ਜੇ ਵੀ।
ਚਲੋ
ਆਹ ਕਲਰ ਵੀ ਸੋਹਣਾ, ਨਾਲੇ ਆਹ ਸੋਹਣਾ ਦੇਖੋ।
ਯਾਰ ਆਹ ਲਓ ਇੱਕ ਮਾਸੀ, ਮਾਸੀ ਮੇਰਾ ਪਸੰਦ ਕਰਕੇ ਇੱਕ ਗ੍ਰੀਨ ਲੈ ਲਾ ਪਲੀਜ਼।
ਟੀ-ਸ਼ਰਟਾਂ ਤਾਂ ਲੈ ਲਈਆਂ ਮੈਂ। ਹਾਂ ਹਾਂ ਹਾਂ, ਸ਼ਰਟਾਂ ਜਿਹੀਆਂ ਤਾਂ ਲੈ ਲਈ, ਕੈਪਰੀਆਂ ਦੇਖਦੀ ਹਾਂ।
ਹੂੰ ਹੂੰ
ਬਸ ਹੋਰ ਲੈਣੀ ਬਸ ਕਰਨ ਵਾਸਤੇ ਦੇਖ ਲੈ,
ਠੀਕ ਹੈ, ਦੋਏ ਠੀਕ ਹੈ।
ਇੱਕ ਆ ਗਈ
ਹਾਂ ਸਾਹ ਬਸ ਤੂੰ ਹੀ ਉਹ ਲੈ ਲਓ। ਨਹੀਂ ਲੈਣੀ ਹੈ ਮੈਂ।
ਕਰਨ ਵਾਸਤੇ ਦੇਖ ਲੈ।
ਬਸ ਹੁਣ ਬੜੇ ਮੁੰਡੇ ਨੂੰ ਦਿਖਾਓ ਜੀ।
ਤੁਸੀਂ ਇੱਕ ਤਾਂ ਨਾ ਪੂਰੀਆਂ ਬਾਹਾਂ ਦੀ ਟੀ-ਸ਼ਰਟ ਦਿਖਾ ਦਿਓ।
ਸਾਈ ਇਸੀ ਵਿੱਚ
ਹਾਂ, ਪਤਲੀ ਜੀ ਪੂਰੀਆਂ ਬਾਹਾਂ ਦੀ ਹੋਵੇ।
ਹਾਂਜੀ। ਹੂੰ।
ਜੇ ਨਾਈਟ ਸੂਟ 'ਚ ਹੈਗਾ ਪੂਰਾ ਸੈੱਟ ਉਹ ਦਿਖਾ ਦਿਓ, ਪਤਲੀਆਂ ਬਾਹਾਂ 'ਚ ਉਹ ਦਿਖਾ ਦਿਓ। ਜ਼ਰੂਰੀ ਹੈ ਕਿ ਇਹ ਲੈਣਾ
ਕਿੰਨਾ ਆ ਛੋਟੇ ਬੱਚਿਆਂ ਦੇ ਹੀ ਕੱਪੜੇ ਹਨਾ।
ਟਾਪ ਵਗੈਰਾ, ਪਰ ਆਪਣੀ ਰੀਤ ਦੇ ਸੋਹਣੇ ਨੀ ਲੱਗਦੇ।
ਚਲੋ ਚੱਲ ਆ ਪੁੱਤ, ਅੱਜ ਵੀ ਅੱਜ ਵੀ ਅੱਜ
ਉਧਰ ਕਹਿੰਦੇ ਉਧਰ ਆ ਜਾਓ, ਚਲੋ।
ਆਈ
ਆਜੋ ਵੀ ਆਜੋ ਵੀ
ਚਲੋ ਜੀ, ਚਲੋ ਜੀ, ਚਲੋ ਜੀ।
ਆਜੋ ਵੀ ਆਜੋ ਵੀ ਆਜੋ।
ਹੂੰ।
ਠੀਕ ਹੈ ਸਰ।
ਬਹੁਤ ਵੱਡਾ ਸਾਈਜ਼ ਹੈ।
ਇਹਦਾ ਬਹੁਤ ਬੜਾ, ਇਹਦਾ ਤਾਂ ਆਹੀ ਇਹਦੇ ਤੇ ਪੈ ਜਾਣਾ ਨਾ ਪੰਜਾਬੀ ਚ ਗੱਲੀ ਚ।
ਫਿਰ 20 ਨੰਬਰ ਦੇਣਾ ਪੈਣਾ 24 ਦਾ।
ਛੋਟਾ ਹੀ ਸਾਈਜ਼ ਚਾਹੀਦਾ, ਜ਼ਿਆਦਾ ਬੜਾ ਚ ਤਾਂ ਫਿਰ ਉਹੀ ਉਲਝਦੀ ਫਿਰ ਜੀ। ਹੈ ਆ ਤੇਰੀ ਹੈ ਇਹ, ਨੂਨੇ ਪੁੱਤ ਦੀ ਹੈ, ਨੂਨੇ ਪੁੱਤ ਦੀ ਹੈ। ਹੈ
ਜੀ।
ਇੱਕ ਨਾ ਉਹ ਮੁੰਡੇ ਦੇ ਨਾਪ ਦੀਆਂ ਕੈਪਰੀਆਂ ਦਿਖਾਇਓ ਮੈਨੂੰ, ਕਾਟਨ ਜਿਹੜੀ ਹੁੰਦੀ ਨੀ ਦੂਜੀ, ਇੱਕ ਤਾਂ ਜੀਨਸ ਚ ਆਉਂਦੀ ਆ, ਉਹ ਦਿਖਾ ਦਿਓ।
ਰੀਤ ਗਿੱਜੂ ਗੀਤੂ
ਇੱਕ ਜਿਹੜੀ ਐ ਆ ਉਹ ਚ ਕਿਹੜਾ ਕੱਪੜਾ ਤੁਸੀਂ ਕਹਿੰਦੇ ਤੇ ਖੜਮਾ ਜਾਂ ਬਲੈਕ ਬਲੈਕ ਲੋਰ ਵਾਲਾ
ਓਪਨ ਦਿਸ।
ਆ ਵੀ ਦੇਖ ਲੈ।
ਕਲਰ ਆਹੀ ਆ।
ਸਾਈ ਦੇਖੋ ਤੁਸੀਂ।
ਬਹਿ ਜਾ ਪੁੱਤ, ਐਂ ਬਹਿ ਜਾ, ਐਂ ਬਹਿ ਜਾ, ਐਂ ਰੱਖ।
ਹਾਂ ਠੀਕ ਹੈ ਨਾ ਜੀ ਸਾਈਜ਼।
ਹਾਂ,
ਕਲਰ ਵਾਸਤੇ ਮੈਨੂੰ ਹੋਰ ਤਰ੍ਹਾਂ ਦਾ ਦਿਖਾਉਣੇ ਹੁਣ ਦੇਖੀ ਨੇ ਇਹੋ ਜਿਹੀ ਕਲਰ ਕੱਢਣੇ ਆ।
ਨਹੀਂ ਕਰਨਾ ਤਾਂ
ਜਿਹੜੇ ਹੈਗੇ ਉਹੀ ਕੱਢਣੇ ਹੁਣ।
ਪਜਾਮੀ ਬਹੁਤ ਬੜੀ ਆ ਨਾ ਇਹਨਾਂ ਦੀ, 20 ਨੰਬਰ ਦੀ ਵੀ ਦੇਖੋ ਗੱਡੀ ਆ।
ਮਾਸੀ ਤੇਰੇ ਨਾਲ ਵੀਰ ਨੂੰ ਬੈਰ ਆ।
ਕਰਨਾ ਤੇਰੇ ਕੋਲ ਆ ਜੀ।
ਨਹੀਂ, ਇਹ ਆਉਣਾ ਨਹੀਂ।
ਨਹੀਂ ਆ ਜਿਹੜਾ ਨਾਈਟ ਸੂਟ ਆ, ਪਜਾਮੀ
ਪਜਾਮੀ ਬੜੀ ਆ,
ਹਾਂ, ਅੱਛਾ।
ਬੜੀ ਆ, ਜਿਵੇਂ ਉੱਥੇ ਰਾਤ ਨੂੰ ਪਾ ਕੇ ਸਵੇਰ ਨੂੰ ਬਸ ਧੋਤਾ, ਫੇਰ ਰਾਤ ਨੂੰ ਪਾਤਾ ਹਨਾ।
ਪਜਾਮੀ ਜ਼ਿਆਦਾ ਬੜੀ ਆ। ਜਾਂ ਜੰਪ ਸੂਟ ਨਹੀਂ।
ਬੇਸ਼ੱਕ ਆਏ ਪੁੱਛ ਲਓ, ਪਤਲਾ ਜਿਹਾ ਕੁੜਤਾ ਜਾਂ ਪਜਾਮਾ ਜਿਹਾ ਜਿਹੜਾ ਪਾਉਂਦੇ ਹੁੰਦੇ ਤੇ।
ਉਹ ਅੱਜ ਕੱਲ ਨਾ
ਆ ਲਓ, ਆ ਪਲੀਜ਼। ਇਹਦਾ ਕੱਪੜਾ ਜ਼ਿਆਦਾ ਸਾਫ।
ਇਹ ਸੌਫਟ ਆ ਜ਼ਿਆਦਾ।
ਹੂੰ।
ਕਿੰਨੇ ਦਾ ਇਹ ਇੱਕ ਸੈੱਟ?
ਇਹ ਗਿਰ ਜੂਗੀ।
380 ਦਾ।
ਪੱਕੇ ਪਏ ਸਾਰੀ ਚੀਜ਼ ਦੇ ਫੱਟੇ। ਆਹ ਸੋਹਣੀ ਆ,
ਹਾਂ
ਇਹਦੇ ਨਾਲ ਉਹ ਦੇਖੋ। ਹਾਂ, ਇਹ ਯਾਰ ਆਹ ਦੇਖ ਲਓ,
ਬਸ ਉਹ ਕਨਫਿਊਜ਼ ਹੋਣ ਦੀ ਲੋੜ ਨਹੀਂ, ਬਸ ਆ ਲੈ
ਆਹੀ ਲੈ ਲਈਏ।
ਆਹ ਲੈ ਲਓ, ਤੁਸੀਂ ਮੇਰੀ ਮੰਨਿਆ ਕਰੋ।
ਲਾ ਬਸ।
ਆਹ ਰੰਗ ਵੀ ਸੋਹਣਾ ਤਾਂ ਕਸਮੈਲਾ ਜਿਹਾ ਆ ਵੀਰੇ ਬਸ ਸੋਹਣੀ ਆ।
ਨਾ ਨਾ ਠੀਕ ਆ, ਉਹ ਠੀਕ ਆ।
ਉਹ ਮੁੰਡੇ ਦੇ ਦਿਖਾ ਦਿਓ ਮੈਨੂੰ ਕੈਪਰੀਆਂ।
ਚੱਲ ਮੁੰਡਾ ਆ ਗਿਆ ਹੁਣ ਕੈਪਰੀ।
ਇਸ ਬੱਚੇ ਨੂੰ
ਹਾਂਜੀ।
ਉਹ ਜਿਹੜਾ ਮੁੰਡਾ ਉਹਦੀ ਕੈਪਰੀ ਇੱਕ ਤਾਂ ਮੈਨੂੰ ਜੀਨ ਚ ਦਿਖਾਇਓ, ਲੱਕ ਵਾਲੀਆਂ ਹੀ ਦਿਖਾਇਓ, ਬਟਨ ਵਾਲੀ ਕੋਈ ਨਾ ਦਿਖਾਇਓ।
ਹਾਂ ਕਰਨ ਵਾਸਤੇ।
ਬਟਨ ਵਾਲਾ ਤਾਂ ਬਟਨ ਨਹੀਂ ਲੱਗਦਾ। ਮੈਂ ਤਾਂ ਦਾਨ ਕਰੀਆਂ ਜਿਹੜੀ ਉਹਦੇ ਤੋਂ ਲੈ ਕੇ ਗਈ ਹਾਂ।
ਹਾਂ,
ਆ ਤਾਂ ਆਪਣੀ ਹੈ ਨਾ, ਆ ਨਹੀਂ ਚੱਕਦਾ, ਚੱਕਦਾ
ਹਾਂ ਆ ਨਹੀਂ।
ਆ ਦੇ ਦਿਓ ਭਾਈ।
ਸੁਖੋ 36 38 ਸਾਈਜ਼ ਕੈਪਰੀ।
ਇੱਕ ਨਾ ਮੈਂ ਇਹਨਾਂ ਨੂੰ ਜਿਹੜੀ ਬਲੈਕ ਲੋਰ ਜੀ ਲੈ ਕੇ ਗਈ ਸੀ ਖਿੱਚਵੇਂ
ਅੱਛਾ,
ਥੱਲੇ ਤੇ ਬੰਦ ਹੋ, ਸਟੈਚੇ ਬੰਦ ਹੋ।
ਜਿਹੇ, ਹਾਂ ਉਹ ਚੀਜ਼ ਵਾਲੀ ਵੀ ਦਿਖਾ ਦਿਓ ਮੁੰਡੇ ਵਾਸਤੇ।
ਇਹ ਵਿੱਚ
ਜੇ ਕੈਪਰੀ 'ਚ ਮਿਲਦੀ ਆ ਮੈਨੂੰ ਉਹ ਕੱਪੜੇ 'ਚ ਕੈਪਰੀ 'ਚ ਦਿਖਾ ਦਿਓ, ਉਹ ਚੀਜ਼ ਠੀਕ ਰਹੂਗੀ ਇਹਨੂੰ।
ਕਰੋ। ਹੂੰ।
ਬਸ ਲੋਅਰ ਵੀ ਠੀਕ ਰਹੂਗੀ ਜੇ ਲੈ ਲਵੇ।
ਜਿਹੜੀ ਆਪਾਂ ਇੱਕ ਲੈ ਕੇ ਗਏ ਤੇ ਨਾ ਗ੍ਰੀਨ ਜੀ ਲੋਰ, ਯਾਦ ਆ ਤੁਹਾਨੂੰ? ਉਹ ਵਿਚਾਰੀ ਦੀ ਲੱਭੀ ਹੋਣੀ, ਉਹ ਮੈਨੂੰ ਲੋਰ ਬਹੁਤ ਪਸੰਦ ਸੀ।
ਰੱਖ ਕੇ ਹੀ ਭੁੱਲ ਗਿਆ ਜੀ। ਰੱਖਣ ਨੂੰ ਥਾਂ ਨਹੀਂ, ਪਾਉਣ ਨੂੰ ਹੈ ਨਹੀਂ।
ਪਾਉਣ ਨੂੰ ਹੈ ਨਹੀਂ। ਹਾਂ, ਆ ਸੋਹਣੀ ਆ।
ਇਹ ਨਹੀਂ, ਇਹ ਕਲਰ ਨਹੀਂ ਪਾਉਣਾ, ਇਹ ਤਾਂ ਮੈਂ ਕਲਰ ਉਹ ਕਰਿਆ।
ਕਲਰ ਇਹਦੇ ਨਾਲ
ਕੁਛ ਯੂਨੀਕ ਜਿਹਾ ਕਲਰ ਦੇਖ ਲਓ। ਆ ਵੀ ਠੀਕ ਤਾਂ ਲੱਗਦਾ।
ਆਹ ਡਾਰਕ ਕਲਰ ਹੈ ਇਹਦੇ ਕੋਲ
ਆਹ ਦੇਖ ਲਓ, ਲਾਈਟ ਨਹੀਂ ਹੈਗਾ ਮਾਸੀ ਦੇ ਕੋਲ।
ਹਨਾ, ਇਹੀ ਲੈ ਲਾਂ। ਕਿੰਨੇ ਦੀ ਹੈ ਇੱਕ?
ਆਹ ਕਲਰ ਲੱਗਿਆ ਵਾ ਨਾ।
ਟੋਕ ਕੇ ਕਲਰ।
ਚੱਲ ਇਹਦੇ ਨਾਲ ਦੀ ਉਹ ਵੀ ਕੱਢ ਲਾ।
ਇਹ 36 ਨੰਬਰ ਆ, 36 ਨੰਬਰ ਹੈ ਹੁਣ ਇਹਦੇ ਆ ਜਣੀ ਇਹਦੇ।
ਆਹ ਚੱਲ ਜਾਣੀ।
ਮੜ ਜੇ ਲਾ ਕੇ ਦਿਖਾ, ਪਿੱਛੇ ਨੂੰ ਹੋ ਚੱਲ। ਹਾਂ,
ਮੁੰਡੇ ਨੂੰ ਸਾਡੇ ਜਿੰਨੇ ਮਰਜ਼ੀ ਫੈਂਸੀ ਕੱਪੜੇ ਦਿਖਾ ਲਓ, ਕੋਈ ਮੁੰਡਾ ਸਾਡਾ ਫੇਰ ਵੀ ਟੌਰ ਨਹੀਂ ਕੱਢਦਾ।
ਉਧਰ ਕੰਮ
ਟਾਈਟ ਕਰਨੀ ਹੈ 10 ਨੰਬਰ।
ਕੰਮ।
ਆਹ ਸਾਈਜ਼ ਠੀਕ ਆ, ਕਾਟਨ ਚ ਦਿਖਾਇਓ ਮੈਨੂੰ ਦੂਜੀ ਜਿਹੜੀ ਮੈਂ ਤੁਹਾਨੂੰ ਇੱਕ ਦੱਸਦੀ ਆ ਸਟ੍ਰੈਚੇਬਲ। ਇੱਕ ਤਾਂ ਉਹ ਤੇ ਲੋਰ ਦਿਖਾ ਦੇ, ਇੱਕ ਕਾਟਨ ਚ ਦਿਖਾ ਦੋ ਕੈਪਰੀ। ਇਹਦੇ ਵਿੱਚ ਇੱਕੋ ਲੈਣੀ, ਇੱਕ ਹੈਗੀ ਇਹਦੇ ਕੋਲ, ਉਰੀ ਤੋਂ ਲੈ ਕੇ ਗਈ ਸੀ ਮੈਂ।
ਜੀਨ ਚ ਲੈਣੀ ਆ।
ਨਹੀਂ, ਹੁਣ ਕਿਆ ਲੈਣਾ ਫਿਰ?
ਇਹਦੇ ਵਾਸਤੇ ਇੱਕ ਲੋਰ ਲੈਣੀ ਆ ਸਟ੍ਰੈਚੇਬਲ, ਇੱਕ ਕਾਟਨ ਚ ਲੈਣੀ ਆ।
ਲੋਰ ਦਿਖਾਓ ਜੀ। ਲੋ ਭਾਜੀ ਲੋ,
ਕਾਟਨ ਚ ਪ੍ਰਿੰਟਡ ਕੈਪਰੀ ਪਾ ਲਈਏ।
ਇੱਕ ਨਾ ਮੈਨੂੰ ਨਾ ਇਹਦੇ ਨਾਲ ਯਾਰ ਸ਼ਰਟ ਦਿਖਾ ਦੇ ਵਧੀਆ ਸੀ, ਆਉਣ ਜਾਣ ਨੂੰ ਸੈੱਟ ਜਿਹਾ ਪੂਰਾ ਬਣਾ ਦੇਗਾ ਹਨਾ ਯਾਸਮੀਨ?
ਠੀਕ ਲੱਗਣਾ।
ਇਹਦੇ ਨਾਲ ਇਹਦੇ ਪਾਈ ਵਾਈਟ ਬੂਟ ਸੋਹਣੇ ਲੱਗਣੇ ਬਹੁਤ, ਇਹ ਪਰ ਪਾਉਂਦਾ ਹੀ ਨਹੀਂ ਬੂਟ ਵਾਈਟ ਬੂਟ ਇਹਨੇ।
ਹਾਂ ਯਾਰ, ਪਾਉਣੇ ਨਹੀਂ।
ਠੀਕ ਹੈ ਜੀ।
ਮੈਂ ਕਹਿੰਦੀ ਹਾਂ ਜੀ ਦੋ ਵਾਰ ਪਾਏ ਜਿਹੜੇ ਤੁਸੀਂ ਦਵਾਏ ਆ,
ਚੱਲ
ਲਾਸਟਿਕ ਵਾਲੀ ਦਵਾਂ?
ਪਾਉਂਦਾ ਨਹੀਂ ਉਹ, ਜਿਵੇਂ ਕੈਪਰੀਆਂ ਨਾ ਪਾ ਸਕਦਾ।
ਕੋਈ ਨਹੀਂ, ਚੱਲ।
ਸ਼ੁਭ ਚੱਲ, ਸ਼ੁਭ ਤੋਂ ਕਹੀਂ ਕਿਊਟੀ ਪਾਏ
ਪਾਏ ਹੁਣ ਤਾਂ ਹਾਂ।
ਕਿਆ ਕਿਆ ਕਹਿਣਾ? ਕਿਊਟੀ ਪਾ
ਕਿਆ ਕਹਿੰਦਾ?
ਟੀ-ਸ਼ਰਟ ਲੈਣੀ ਆ ਇੱਧਰ
ਕਿਊਟੀ
ਸ਼ਰਟ, ਟੀ-ਸ਼ਰਟ ਲੈਣੀ ਹੈ
ਨੂੰ
ਟੀ ਸ਼ਰਟ, ਟੀ ਸ਼ਰਟ ਛੱਟ।
ਸ਼ਰਟ?
ਇਹਦੇ ਨਾਲ ਟੀ-ਸ਼ਰਟ ਵਧੀਆ ਚ ਲੈਣੀ ਆ ਕਿ ਸ਼ਰਟ ਲੈਣੀ ਆ?
ਇਹਨਾਂ
ਹਾਂ, ਬਾਕੀਆਂ ਤਾਂ ਮੈਂ ਲੈ ਲਈਆਂ ਤਿੰਨ ਟੀ-ਸ਼ਰਟ,
ਟੀ-ਸ਼ਰਟ ਦਵਾ ਦਿਓ ਗਰਮੀ ਕਰਕੇ।
ਟੀ ਸ਼ਰਟ ਹੈ
ਇਹ ਤਾਂ ਲੈ ਲਈਆਂ ਤਿੰਨ।
ਭਾਜੀ ਨੇ ਫੜਿਆ ਕਿੱਦਾਂ, ਮੈਂ ਤਾਂ ਆਪ ਦੇਖਾਂ ਕਰ ਦੂੰ ਆਏ ਫੜਿਆ।
ਉਹਦਾ ਨੰਬਰ ਚੈੱਕ ਕਰ ਲਿਆ ਉਹਨਾਂ ਨੇ, ਬਸ ਆਏ ਕਿ ਨਾਲੇ ਪਿਆਰ ਦੇ ਤੇ ਨਾਲੇ ਨੰਬਰ ਚੈੱਕ ਕਰ ਲਿਆ ਵੀ ਕਿਹੜਾ ਪਾਇਆ ਵਾ।
ਹਾਂ, ਰਾਈਟ।
ਦੋਵੇਂ ਕੰਮ ਕਰ ਲਏ।
ਸ਼ੁਭ ਆ ਇੱਕ ਗੱਲ ਸੁਣੋ, ਦੇਖੋ ਆਣਾ ਜੋ ਵੀ ਬੋਲਦੇ ਆ ਨਾ, ਹੌਲੀ ਹੌਲੀ ਕਰਕੇ ਸਿੱਖ ਲੈਂਦੀ ਆ।
ਸੁਣਾਓ ਜੀ।
ਚੱਲ ਸ਼ੁਭ ਬੋਲ ਕਿਊਟੀ
ਸ਼ਰਟ,
ਸ਼ਰਟ
ਪਾਏ,
ਟੀ-ਸ਼ਰਟ ਲਗਾਓ ਟੀ-ਸ਼ਰਟ
ਟੀ-ਸ਼ਰਟ ਦਿਖਾ ਕਾਲਰ ਵਾਲੀ
ਕਿਊਟੀ ਪਾਏ।
ਨਾ, ਗੋਲ ਗਲਾ ਨਹੀਂ ਲੈਣਾ।
ਫੁੱਲ ਆ ਕੇ ਪਾਈ ਹੋਈ ਉਹਦੇ ਦੇਖੋ।
ਨਹੀਂ, ਗੋਲ ਗਲੇ ਵਾਲੀਆਂ ਲੈ ਲਈਆਂ ਮੈਂ ਤਿੰਨ। ਮੈਨੂੰ ਕਾਲਰ ਵਾਲੀ ਟੀ-ਸ਼ਰਟ ਦਿਖਾ ਪੈਂਟ ਨਾਲ ਤਾਂ ਕੈਪਰੀ ਨਾਲ ਜੀਨ ਵਾਲੀ,
ਚੈੱਕ ਚੈੱਕ।
ਮਾਸੀ ਜੋ ਵੀ ਨਾ ਬੋਲਦੇ ਆ ਨਾ ਸਿੱਖ ਲੈਂਦੀ ਆ।
ਐ ਨਾ ਵਧੀਆ ਆਉਣ ਜਾਣ ਨੂੰ,
ਚਲ ਬੋਲ
ਕਿਊਟੀ ਪਾਏ ਕਿੰਨਾ ਸੋਹਣਾ ਕਹਿੰਦੀ ਕੁੜੀ।
ਵੀ ਆਉਣ ਜਾਣ ਨੂੰ ਸੋਹਣੀ ਲੱਗੇ।
ਚੱਲ ਸ਼ੁਭ ਬੋਲ ਕਿਊਟੀ, ਸ਼ੁਭ ਬੋਲ ਕਿਊਟੀ।
ਇਹ ਜਿਹਾ ਕਲਰ ਤਾਂ ਹੈ ਇਹਦੇ ਕੋਲ ਨਾ।
ਨਹੀਂ ਯਾਰ, ਪੀਸ ਬਹੁਤ ਸੋਹਣਾ ਹੈ।
ਆਹ ਦੇਖੋ, ਸਿੰਪਲ ਰੈੱਡ।
ਇਹ ਸਟ੍ਰੈਚੇਬਲ ਆ।
ਆਹ ਆ ਯਾਰ, ਆਹ ਤੇ ਕੱਪੜਾ ਨਹੀਂ ਚਾਹੀਦਾ ਮਾਸੀ, ਉਹਦੇ ਕੱਪੜਾ
ਰੁਕ ਜਾ, ਹੋਰ ਦਿਖਾਓ। ਰੈੱਡ ਪਾਪਾ ਨੂੰ ਨਹੀਂ ਪਸੰਦ ਤੇਰੇ ਨੂੰ, ਡੈਡੀ ਨੂੰ ਪੁੱਛ ਲਾ।
ਛਾੜ ਤੋਂ ਪਸੰਦ ਹੁੰਦੀ ਆ ਰੈੱਡ
ਨਹੀਂ ਪੁੱਤ, ਨਹੀਂ।
ਪੈਕਿੰਗ ਨਹੀਂ ਪਸੰਦ ਆਉਂਦੀ।
ਆਹ ਠੀਕ ਆ, ਆਹ ਠੀਕ ਲੱਗਦਾ ਕੁਛ।
ਬਲੈਕ ਵੀ ਨਹੀਂ ਸਹੀ ਹੁੰਦਾ।
ਨੀਲੀ ਨਹੀਂ ਸੋਹਣੀ, ਨੀਲੀ ਉਹਦੇ ਪਰ ਜੀਨ ਪਰ ਨੂੰ ਬਲੈਕ ਨਹੀਂ ਸੋਹਣੀ ਲੱਗਦੀ।
ਗ੍ਰੀਨ ਦੇ
ਹਾਂ, ਫਿਰ ਇਹ ਵੀ ਗੱਲ ਤੁਹਾਡੀ ਰਾਈਟ ਆ ਭਾਈ।
ਉਹ ਵਾਈਟ
ਉਹ ਭਾਈ ਲੈ ਲੈਂਦੇ ਅਸੀਂ ਕੋਈ ਕੱਪੜਾ, ਤਾਂ ਟੈਨਸ਼ਨ ਕਾਹਨੂੰ ਲੈ ਲਈ ਭਾਈ।
ਭਾਈ ਭਾਈ
ਚੱਲ ਬੋਲ ਟਾਈਮ, ਇੱਧਰ ਦੇਖ,
ਆਹ ਲਾਈਟ ਕਲਰ ਦਿਖਾ ਤੇ ਹੁਣ ਤਾਂ ਇਹਦੇ ਲਾਈਟ ਹੋ ਗਈ।
ਨਹੀਂ, ਆਹ ਠੀਕ ਲੱਗਦਾ ਕੁਛ। ਆ ਚੈੱਕ ਕਰ ਲਓ ਤੁਸੀਂ।
ਹਾਂ,
ਪੀਸ
ਜ਼ਿਆਦਾ ਬੜੀ ਨਹੀਂ ਹੋਈ ਇਹ?
ਨਹੀਂ, 36 ਹੈ।
ਚੈੱਕ ਕਰੀਏ ਓਏ।
ਲਾ ਕੇ ਦੇਖ ਲਾ,
ਲਾ ਕੇ ਦੇਖ ਪੁੱਤ।
ਆ ਨਹੀਂ।
ਖੋਲਣ ਨੂੰ ਤਾਂ ਤੈਨੂੰ ਕਹਿੰਦਾ ਨਹੀਂ ਕੋਈ।
ਬੜੀਆ।
ਠੀਕ ਹੈ, ਬੜੀ ਹੋ ਗਈ, ਠੀਕ ਹੈ।
ਆ ਦੇਖੋ।
ਪਰ ਹਾਂ, ਲੰਬੀ
ਪੁੱਤ
ਡਾਊਨ ਸ਼ੋਲਡਰ ਹੈ ਤਾਂ ਕਰਕੇ ਲੱਗ ਰਹੀ ਹੈ।
ਹੈ ਜ਼ਿਆਦਾ। ਕਿੰਨੀ ਦੀ ਇਹ? ਕਿਹੜਾ ਨੰਬਰ ਹੈ ਇਹ?
36।
36 ਤਾਂ ਇਹਦੇ ਆਉਂਦਾ।
34 ਦੇਖਿਓ ਕੱਢੋ, 34 ਕੱਢੋ, ਇੱਕ ਪੀਸ ਕੱਢੋ 34 ਦਾ, ਉਹ ਲਾ ਕੇ ਦੇ ਲਾ।
ਹਾਂਜੀ,
ਲੰਬਾਈ ਚ ਘੱਟ ਦਾ ਕਿ ਵੱਧਦਾ?
ਸ਼ੁਭਾ, ਇਧਰ
ਮੈਂ ਕਹਿੰਦੀ ਹਾਂ ਪਾ ਕੇ ਦੇਖ ਲਵੇ।
ਪਾ ਕੇ ਦੇਖ ਲਓ, ਪਾ ਕੇ।
ਬੋਲ ਟਾਈਮ।
ਕਰਨ ਪੁੱਤ।
ਕਰਨਾ ਜਾ ਡਰੈਸਿੰਗ ਰੂਮ ਤੇ ਜਾ ਕੇ ਚੇਂਜ ਕਰਕੇ ਆ, ਪਾ ਕੇ ਦੇਖ ਲੈ, ਇੱਕ ਮਿੰਟ ਲੱਗਣਾ ਬਸ।
ਉਹਦਾ ਲਾਈਟ ਨਹੀਂ ਹੈ।
ਆ ਉੱਥੇ ਜਾ ਤੂੰ ਥੱਲੇ ਜਾ ਕੇ ਯਾਰ, ਇੱਥੇ ਇੱਥੇ ਖੜ ਕੇ ਹੀ ਬਦਲ ਲੈ।
ਇੱਥੇ ਖੜ ਕੇ ਪਾ ਲਾ ਬਸ, ਇੱਥੇ ਖੜ ਕੇ ਪਾ ਲਾ, ਇੱਥੇ ਖੜ ਕੇ ਪਾ ਲਾ ਬਸ।
ਆ ਉੱਥੇ ਥੱਲੇ ਜਾ ਕੇ ਬਦਲਿਆ। ਬਸ ਕਿਆ ਕਰੇ ਬਸ ਇਹਦਾ ਤਾਂ ਨਾ, ਵਾਹਿਗੁਰੂ ਵਾਹਿਗੁਰੂ ਰੱਬ ਰਾਖਾ ਬਸ।
ਕਲਰ।
ਕਲਰ ਤਾਂ ਬਹੁਤ ਮਿੱਠਾ, ਕਲਰ ਸੋਹਣਾ।
ਕਲਰ ਬਸ ਇੱਥੇ ਹੀ ਬਦਲ ਲੈ ਹੁਣ। ਕਲਰ ਤਾਂ ਵਧੀਆ, ਅਲੱਗ ਜਿਹਾ ਕਲਰ ਲੈਣਾ ਚਾਹੀਦਾ, ਜਿਵੇਂ ਰੈੱਡ ਹੋ ਗਿਆ, ਆਹ ਨੀਲਾ ਹੋ ਗਿਆ, ਕਾਲਾ ਹੋ ਗਿਆ, ਇਹ ਤਾਂ ਤਕਰੀਬਨ ਹਰ ਇੱਕ ਲਈ ਜਾਂਦਾ ਇਹਨਾਂ ਨੂੰ।
ਹੂੰ ਹੂੰ
ਕੋਈ ਅਜੀਬੋ ਗਰੀਬ ਜਿਹਾ ਕਲਰ ਲਓ ਵੀ ਜਿਹੜਾ ਦੁਪਹਿਰ 'ਚ ਬੰਦਾ ਦੇਖ ਕੇ ਡਰ ਵੀ ਜਾਵੇ ਵੀ ਹਾਂ ਕਿਆ ਚੀਜ਼ ਆ ਗਿਆ।
ਅੱਛਾ, ਡਰਨਾ ਭਾਜੀ, ਡਰਾਓ ਫਿਰ ਤੁਸੀਂ ਮੜਾ ਜਾ। ਕਲਰ ਏਦਾਂ ਦੇ ਲਗਾਓ, ਡਰਾਓ ਮੜਾ ਜਾ।
ਉੱਪਰ ਪੀਸ ਆਹ 34 ਸਾਈਜ਼।
ਹੂੰ
ਆ ਗਏ ਰਿਆ।
ਉੱਪਰ ਆ, ਇੱਕ ਮਿੰਟ ਉੱਪਰ ਆ ਜਾ।
ਇਹ ਸੋਹਣੀ ਕਿੰਨੀ ਲੱਗਦੀ ਆ ਉਹਦੇ, ਕਿੰਨੀ ਤਾਂ ਨਾਈਸ ਲੱਗਦੀ ਹੈ ਤੇਰੇ ਇਹ।
ਜੀਨ ਨਾਲ ਹੀ ਥੋੜੀ ਲੱਗੂਗੀ, ਜੀਨ ਵਾਲ।
ਉਹ ਟੀ-ਸ਼ਰਟ ਦੇ ਉੱਪਰ ਨੂੰ ਪਾਇਆ ਆ।
ਲਾਈਟ ਉੱਪਰ ਮਰਜ਼ੀ ਕਰਨੀ।
ਚੱਲ ਇਹਦੇ ਉੱਪਰ ਨੂੰ ਵੀ ਆ ਰਹੀ, ਇਟ ਮੀਨਜ਼ ਨਾਈਸ ਆ।
ਨਾ ਨਾ, ਉੱਦਾਂ ਵੀ ਲੰਬਾਈ ਲੰਬਾਈ ਤਾਂ ਠੀਕ ਹੈ, ਲੰਬਾਈ ਤੇ ਜੌਟ ਤਾਂ ਹੋਣਾ।
ਹੂੰ
ਆ ਖੁੱਲੀ ਆ।
ਕਿਆ ਖੁੱਲੀ ਹੈ?
ਨਹੀਂ, ਠੀਕ ਹੈ।
ਡਾਊਨ ਸ਼ੋਲਡਰ ਹੈ,
ਮੈਨੂੰ ਲੱਗ ਰਿਹਾ ਮੈਂ
ਆ ਦੇਖ ਭਾਜੀ ਕਹਿੰਦੇ ਫੈਸ਼ਨ ਹੈ।
ਦੀਦੀ ਆਏ ਲੱਗਦਾ ਮੈਂ ਆਪਣੇ ਪਾਪਾ ਨੂੰ ਪਾਇਆ।
ਡਾਊਨ ਸ਼ੋਲਡਰ।
ਉੱਪਰ ਨੂੰ ਇਹ ਪਾਇਆ ਆ, ਥੱਲੇ ਕੀ ਕਰ ਲਿਆ ਤਾਂ ਫਿਰ?
ਤੈਨੂੰ ਮੈਂ ਦੱਸਾਂ ਮਾਸੀ, ਤੂੰ ਲੈ ਲਾ ਇਹ।
ਇੱਕ ਨੰਬਰ ਛੋਟਾ ਲੈ ਲਓ ਕਿਤੇ ਨਹੀਂ।
ਹਾਂ,
ਇਹਦੇ ਵਿੱਚ ਕਲਰ ਨਹੀਂ ਮਿਲੂ ਮੈਨੂੰ ਇੱਕ ਨੰਬਰ ਛੋਟਾ?
ਆ ਵੀ ਕਲਰ ਠੀਕ ਹੈ।
ਕਲਰ ਤਾਂ ਵੀ ਸੋਹਣਾ ਵੈਸੇ।
ਹਾਂ।
ਆਹੀ ਲੈ ਲੈਂਦੇ ਆ ਕਲਰ।
ਤੂੰ ਕਿੱਦਾਂ ਪਾਈ ਚੱਲ।
ਸਾਈਜ਼ ਛੋਟਾ ਵੀ ਉੱਪਰ ਹੈ।
ਬਸ ਫਿਰ ਆਹ ਕਲਰ ਦੇ ਦੇ, ਗੱਲ ਖਤਮ।
ਦੀਦੀ, ਦੀਦੀ,
ਮੈਨੂੰ ਹੁਣ ਕਾਟਨ ਦੀ ਔਰ ਸਟ੍ਰੈਚੇਬਲ ਦਿਖਾ ਦੇ ਲੋਅਰ।
ਹਾਂ, ਠੀਕ ਹੈ।
ਚੱਲ ਬੋਲ। ਚੱਲ ਬੋਲ ਟਾਈਮ ਪਲੀਜ਼।
ਪੀਸ ਹੁਣ ਨਹੀਂ, ਹੁਣ ਨਹੀਂ,
ਚੱਲ ਹੁਣ ਦੱਸ ਟਾਈਮ।
ਇਹਦੇ ਨਾਲ ਪਤਾ ਤਾਂ ਨਹੀਂ ਹੋਣਾ ਨਾਈਟ ਸੂਟ।
ਫਟ ਰਹਿਣ ਦੇ।
ਬੋਲ ਟਾਈਮ।
36
ਇੱਕ ਵਾਰ ਬੋਲ ਟਾਈਮ।
ਅਲੱਗ ਲੋਅਰ ਲੱਗ ਤੁਸੀਂ
ਟਾਈਮ
ਉਹ ਰੰਗ ਤੋਂ ਫਿਰ ਬਥੇਰੇ ਕੱਪੜੇ ਆ।
ਰਹਿਣ ਦੇ।
ਬੋਲ ਟਾਈਮ।
ਚਲੋ ਦੇਖ ਲਏ ਜੀ ਹੋਰ ਕੁਛ,
ਕੋਈ ਹੋਰ ਤੁਸੀਂ ਸਿੰਪਲ
ਹੂੰ
ਫੇਰ ਮਿਲਦੇ ਆ
ਨਿੱਕਰ।
ਕੀ ਕਰਦੇ ਫਿਰਦੇ ਆ ਤੁਸੀਂ?
ਉਹ ਵੀ ਇਹ ਬੈਕ ਸਾਈਡ ਤੇ ਬੱਚੇ ਦਾ
ਆ ਕੀ ਕਰ ਜਾਂਦਾ ਹੈ? ਕਾਈ ਕਾਈ।
ਫੇਰ।
ਇਹ ਚਾਹੀਦਾ ਲਿਆ।
ਚਲੋ ਜੀ ਚਲੋ, ਦਿਖਾਓ ਸਾਨੂੰ। ਅੱਜ ਸ਼ੁਭਰੀਤ ਕਰਾਊਗੀ ਜੀ ਸ਼ਾਪਿੰਗ। ਚਲੋ ਜੀ, ਅਸੀਂ ਚੱਲਦੇ ਹਾਂ ਜੀ ਸ਼ੁਭਰੀਤ ਦੇ ਨਾਲ। ਚਲੋ, ਛੂਟ ਦਵਾ ਮੈਨੂੰ। ਚਲੋ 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 ਚਲੋ, ਕਰਵਾਓ ਜੀ ਸਰਵੇ। ਨਹੀਂ, ਸਾਨੂੰ ਸਰਵੇ ਕਰਵਾਉਣ ਲੱਗੀ ਸ਼ਾਪ ਦਾ। ਚਲੋ, ਹਾਂਜੀ ਹਾਂਜੀ,
ਆਓ ਜੀ, ਆਓ ਜੀ, ਮੋਸਟ welcome ਜੀ, ਆਓ ਆਓ ਆਜੋ ਆਜੋ, ਕਰੋ ਸ਼ਾਪਿੰਗ, ਦੇਖੋ ਸੋਹਣੇ ਸੋਹਣੇ ਕੱਪੜੇ।
ਬੜੇ ਯੂਟਿਊਬਰ ਆ ਗਏ ਜੀ ਇਹ, ਛੋਟੀ ਛੋਟੀ ਜੀ। ਚਲੋ ਚਲੋ। ਬੱਚ ਖਮ
ਸ਼ੁਭ, ਚੱਲ ਉੱਠ ਤੇ ਕੈਪਰੀ ਕੱਢ ਕੇ ਦਿਖਾ ਦੇ।
ਨਹੀਂ, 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 ਕੋਈ ਕੱਪੜਾ ਕੱਢਣ ਨੂੰ ਨਾ ਕਹਿ ਉਹਨੂੰ।
ਇੱਕ ਨਾ ਮੈਂ ਗ੍ਰੀਨ ਜਿਹੇ ਕਲਰ ਦੀ ਲੋ ਲੈ ਦੇ।
ਕੱਲ ਨੂੰ ਦੇਖ ਕਰ।
ਲੋ ਜੀ, ਸਾਡੀ ਆ ਗਿਆ ਜੀ ਸਾਡੇ ਲਈ ਪਾਣੀ। ਠੀਕ ਆ, ਚਾਚੂ ਪਿੱਛੇ ਪਾਣੀ ਲੈ ਲਓ, ਵੀਰ ਪਾਣੀ ਲੈ ਕੇ ਖੜਾ।
ਆ ਹੈਗੀ ਆ।
ਬਹੁਤ ਵਧੀਆ ਸ਼ਾਪ ਹੈ ਜੀ, ਦੇਖ ਲਓ, ਇਹਨਾਂ ਨੂੰ ਆਪੇ ਪਤਾ ਲੱਗ ਗਿਆ ਵੀ ਬੋਲ ਬੋਲ ਕੇ ਇਹਨਾਂ ਨੂੰ ਲੱਗ ਗਈ ਜੀ ਪਿਆਸ, ਤਾਂ ਫਿਰ ਇਸ ਕਰਕੇ ਜੀ ਪਾਣੀ ਸਾਡੇ ਲਈ ਹਾਜ਼ਰ ਹੈ। ਠੀਕ ਹੈ, ਲਿਓ। Thank you Veer, thank you.
ਮੈਂ ਨਹੀਂ
ਕਰਨ, ਵੀਰ ਪਾਣੀ ਪੁੱਛਦਾ।